ਲਓ ਵੀ, ਬਾਹਲਾ ਵੱਡਾ ਕਾਫਲਾ ਚੱਲਿਆਗਾ ਲੁਧਿਆਣੇ ਨੂੰ। ਆ ਦਿਖਾ ਦਿੰਨੇ ਆ ਤੁਹਾਨੂੰ। ਹੋਰ ਬਾਪੂ?
ਆ ਕਿਵੇਂ ਆ ਬਾਪੂ?
ਵੱਡਾ ਕਾਫਲਾ, ਇੱਥੇ ਹਜ਼ਾਰਾਂ ਦੀ ਗਿਣਤੀ 'ਚ ਸਾਧਨ ਆਏ ਵੇ ਆ ਤੇ ਲੁਧਿਆਣੇ ਨੂੰ ਚੱਲੇ ਆ ਸਾਰੇ। ਆਹ ਤਾਂ ਰਿਕਾਰਡ ਹੀ ਟੁੱਟ ਗਏ। ਹੋਰ ਬਾਪੂ, ਕਿਵੇਂ ਹੋ?
ਠੀਕ ਹੈ, ਠੀਕ ਹੈ।
ਹੋਰ ਸੈੱਟ ਹੋ? ਹੋਰ ਬਾਪੂ, ਵਧੀਆ?
ਵਧੀਆ, ਬਹੁਤ ਵਧੀਆ।
ਚੱਕ ਦਿਓ। ਹੋਰ ਠੀਕ ਹੋ?
ਹਾਂਜੀ, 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 ਠੀਕ ਠਾਕ। ਚੜ੍ਹਦੀ ਕਲਾ।
ਬੜਾ ਵੱਡਾ ਇਕੱਠ ਆ ਬਈ, ਬੜਾ ਵੱਡਾ ਕਾਫਲਾ। ਹੋਰ ਠੀਕ ਠਾਕ ਜੀ?
ਕਿਵੇਂ ਆ ਬਾਪੂ?
ਠੀਕ ਹੈ। ਬਾਪੂ ਖੁਸ਼ ਹੋ? ਸਾਰੇ ਲੁਧਿਆਣੇ ਨੂੰ ਚੱਲੇ ਆ। ਹੋਰ ਜੀ? ਠੀਕ ਠਾਕ ਹੈ?
ਜਮਾਂ ਚੜ੍ਹਦੀ ਕਲਾ।
ਲਓ ਵੀ ਸ਼ੇਅਰ ਕਰੀਓ ਦੱਬ ਕੇ।
ਬਹੁਤ ਬਹੁਤ ਧੰਨਵਾਦ।
ਹਾਂਜੀ, ਸ਼ੇਅਰ ਕਰ ਦਿਓ ਬਈ ਦੱਬ ਕੇ। ਆਹ ਦੇਖੋ। ਹੋਰ ਠੀਕ ਠਾਕ ਜੀ?
ਠੀਕ ਹੈ, ਠੀਕ ਹੈ, ਠੀਕ ਹੈ।
ਬੜਾ ਵੱਡਾ ਕਾਫਲਾ ਚੱਲਿਆ ਬਈ ਲੁਧਿਆਣੇ ਨੂੰ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਚਲੇ ਗਏ ਮੂਹਰੇ। ਹੋਰ ਠੀਕ ਆ ਜੀ? ਲਓ ਵੀ ਸ਼ੇਅਰ ਕਰ ਦਿਓ ਕਰਾਂ, ਜ਼ਮੀਨਾਂ ਬਚਾਉਣੀਆਂ ਬਾਈ।
ਤੁਹਾਡਾ ਕੀ ਨਾਮ ਹੈ?
ਹੋਰ ਠੀਕ ਠਾਕ ਜੀ?
ਨਾਮ ਕੀ ਹੈ ਤੇਰਾ?
ਜਗਦੀਪ ਰੰਧਾਵਾ ਜੀ।
ਉਹ ਅੱਛਾ, ਮੈਂ ਪਛਾਣਿਆ ਤਾਂ।
ਲਓ ਵੀ ਜ਼ਮੀਨਾਂ ਬਚਾਉਣੀਆਂ ਆਪਾਂ। ਹੋਰ ਠੀਕ ਠਾਕ ਜੀ? ਠੀਕ ਠਾਕ। ਆਹ ਭਗਵੰਤ ਮਾਨ ਸਾਹਿਬ, ਇਕੱਠ ਦੇਖ ਲਓ ਮਾੜਾ ਜਿਹਾ। ਰਿਕਾਰਡ ਟੁੱਟ ਗਏ। ਫੂਕ ਦਿਆਂਗੇ। ਹੋਰ ਠੀਕ ਠਾਕ ਜੀ? ਹੋਰ ਠੀਕ ਆ ਬਾਪੂ?
ਰੁਕਣੇ ਨਹੀਂ, ਦਿੱਲੀਏ ਕਰ ਜ਼ਬਰ ਦੇਖ ਲਈਂ।
ਕੀ ਹਾਲ ਆ, ਠੀਕ ਠਾਕ? ਆਹ ਦੇਖੋ ਇਕੱਠ। ਹੋਰ ਠੀਕ ਠਾਕ ਜੀ? ਸ਼ੇਅਰ ਕਰਿਓ ਬਾਈ ਦੱਬ ਕੇ। ਸਾਰਾ ਪੰਜਾਬ ਹੀ ਲੁਧਿਆਣੇ ਨੂੰ ਚੱਲ ਪਿਆ। ਹੋਰ ਠੀਕ ਹੋ ਜੀ? ਆਹ ਦੇਖੋ ਜੀ, ਸ਼ੇਅਰ ਕਰਿਓ ਬਈ ਕੱਲਾ ਕੱਲਾ, ਸਾਰਾ ਪੰਜਾਬ ਹੀ ਲੁਧਿਆਣੇ ਨੂੰ ਚੱਲ ਪਿਆ। ਹੋਰ ਠੀਕ ਠਾਕ ਜੀ? ਵੱਡੇ ਪੱਧਰ ਤੇ ਇਕੱਠ ਚੱਲਿਆ। ਐਂ ਜ਼ਮੀਨਾਂ ਕਿੱਥੇ ਦੱਬਣ ਦਿੰਦੇ ਆ? ਆਪਦੀ ਆਈ ਤੇ ਆ ਗਏ ਹੁਣ ਤਾਂ। ਆਹ ਦੇਖੋ।
ਡਰਿਓ ਨਾ, ਡਰਿਓ ਨਾ, ਆ ਗਏ ਅਸੀਂ ਹੁਣ।
ਨਹੀਂ ਡਰਦੇ। ਕਹਿੰਦਾ ਡਰਿਓ ਨਾ। ਆਹ ਦੇਖੋ ਕਾਫਲਾ, ਬਹੁਤ ਵੱਡਾ ਕਾਫਲਾ।
ਹੋਰ ਕੀ ਹਾਲ ਆ? ਲਓ ਵੀ ਦੱਬ ਕੇ ਸ਼ੇਅਰ ਕਰ ਦਿਓ ਕਰਾਂ, ਖਿੱਚ ਦਿਓ ਕੰਮ ਕਰਾਂ। ਆਹ ਦੇਖੋ। ਹੋਰ ਠੀਕ ਠਾਕ ਜੀ? ਹੋਰ ਠੀਕ ਹੈ ਜੀ? ਕਸੂਤਾ ਪੰਗਾ ਲੈ ਲਿਆ ਭਗਵੰਤ ਮਾਨ ਨੇ ਇਹਨਾਂ ਨਾਲ। ਹੋਰ ਠੀਕ ਹੈ ਜੀ? ਠੀਕ ਹੈ ਜੀ, ਠੀਕ ਹੈ। ਸ਼ੇਅਰ ਕਰੀ ਚੱਲੋ ਕਰਾਂ, ਖਿੱਚ ਦਿਓ ਕੰਮ। ਹੋਰ ਜੀ? ਚੱਲ ਪਏ, ਸਾਰਾ ਪੰਜਾਬ ਹੀ ਲੁਧਿਆਣੇ ਨੂੰ ਹੋ ਗਿਆ। ਆਹ ਦੇਖ ਲਓ ਬਾਪੂ ਵਰਗੇ। ਠੀਕ ਹੈ ਜੀ, ਤੁਸੀਂ ਦੱਸੋ? ਆਹ ਦੇਖੋ ਸਾਰਾ ਪੰਜਾਬ। ਹੋਰ ਠੀਕ ਠਾਕ ਜੀ?
ਠੀਕ ਹੈ ਬਾਈ, ਠੀਕ ਹੈ।
ਆਹ ਦੇਖੋ, ਰਿਕਾਰਡ ਟੁੱਟ ਗਿਆ। ਹੋਰ ਠੀਕ ਠਾਕ ਜੀ? ਚੱਲ ਪਏ। ਸਾਰਾ ਪੰਜਾਬ ਹੀ ਆ ਗਿਆ ਅੱਜ ਤਾਂ। ਹਜ਼ਾਰਾਂ ਦੀ ਗਿਣਤੀ ਹਿਸਾਬ ਨਾਲ। ਹਾਂ, ਠੀਕ ਹੈ, ਠੀਕ ਹੈ ਵੀਰੇ। ਸ਼ੇਅਰ ਕਰੀ ਜਾਓ ਦੱਬ ਕੇ ਕਰਾਂ। ਕਿਉਂ ਜੀ ਉਗਰਾਹਾਂ ਵਾਲਿਓ? ਜਿੰਦਾਬਾਦ। ਆ ਬਾਪੂ ਵਰਗੇ ਬਚਾਉਣਗੇ ਜ਼ਮੀਨਾਂ। ਬੈਠਾ ਬਾਪੂ, ਆ ਬੈਠਾ ਬਾਪੂ। ਲਓ ਵੀ।
ਪਿੰਡਾਂ ਦੀ ਸ਼ਾਨ
ਹੋਰ ਠੀਕ ਹੈ ਜੀ?
ਕਿਹੜਾ ਪਿੰਡ ਹੈ ਇਹ?
ਕਿਹੜਾ ਜੀ? ਇਹ ਤਾਂ ਈਸਾ ਵਾਲਾ।
ਹੈਂ?
ਈਸਾ ਵਾਲਾ।
ਈਸਾ ਵਾਲਾ। ਇੱਥੋਂ ਦੀ ਆਈ ਆ ਜ਼ਮੀਨ ਵਿੱਚ ਕਿ ਨਹੀਂ?
ਜ਼ਮੀਨ ਆਈ ਵੀ ਆ, ਸਾਰੀ ਆਈ ਵੀ ਆ ਇੱਥੇ। ਹੋਰ ਠੀਕ ਠਾਕ ਜੀ? ਹੋਰ ਕਿਵੇਂ ਹੋ? ਚੱਲ ਪਿਆ ਸਾਰਾ ਪੰਜਾਬ ਲੁਧਿਆਣੇ ਨੂੰ। ਆ ਕਾਫਲਾ ਨਹੀਂ ਟੁੱਟਣਾ ਇਹ। ਹਜ਼ਾਰਾਂ ਕਿਲੋਮੀਟਰ ਬਾਅਦ ਤੇ ਕਾਫਲਾ ਇਹ। ਹਜੇ ਤਾਂ ਹਜ਼ਾਰਾਂ ਟਰੈਕਟਰ ਮੂਹਰੇ ਲੰਘ ਗਏ। ਤੇ ਆਹ ਦਿਖਾਉਣੇ ਆ ਤੁਹਾਨੂੰ ਆਹ। ਹੋਰ ਠੀਕ ਠਾਕ ਬਾਈ? ਵਧੀਆ ਜੀ, ਵਧੀਆ, ਤੁਸੀਂ ਦੱਸੋ? ਆਹ ਦੇਖੋ, ਰਿਕਾਰਡ ਟੁੱਟ ਗਏ ਕਰਾਂ। ਹੋਰ ਜੀ? ਬਸ ਸ਼ੇਅਰ ਕਰਿਓ ਬਾਈ ਦੱਬ ਕੇ। ਹੋਰ ਠੀਕ ਹੋ? ਵਧੀਆ, ਵਧੀਆ। ਹੋਰ ਬਾਈ?
ਕੀ ਹਾਲ ਹੈ ਵੀਰੇ?
ਰੰਧਾਵੇ ਕਿੱਦਾਂ? ਆਹ ਦੇਖੋ ਬਾਈ, ਖਿੱਚਦਾ ਕੰਮ ਕਰਾਂ। ਉਹ ਆਉਂਦਾ, ਟਰੈਕਟਰ ਵੀ ਆਉਂਦੇ ਪਿੱਛੇ, ਟਰੈਕਟਰ ਮੂਹਰੇ ਵੀ ਬਾਹਲੇ ਲੰਘ ਗਏ। ਇਹ ਨਹੀਂ ਟੁੱਟਦਾ ਜੋਧ ਕਾਫਲਾ ਅੱਜ।
ਇਹਦਾ ਬਾਹਲਾ ਵੱਡਾ ਕਾਫਲਾ।
ਬੜਾ ਵੱਡਾ ਕਾਫਲਾ। ਖਿੱਚੀ ਚੱਲੋ ਕਰਾਂ, ਸਾਰਾ ਪੰਜਾਬ ਹੀ ਹੋ ਗਿਆ ਲੁਧਿਆਣੇ ਨੂੰ।
ਆ ਦੇਖੋ ਬਾਪੂ, ਕੀ ਹਾਲ ਆ? ਹੋਰ ਠੀਕ ਠਾਕ ਜੀ? ਬਹੁਤ ਵਧੀਆ, ਵਧੀਆ। ਯਾਰ ਕਰੀ ਜਾਓ ਕਰਾਂ, ਐ ਨਹੀਂ ਜ਼ਮੀਨ ਦੱਬਣ ਦਿੰਦੇ ਭਗਵੰਤ ਮਾਨ ਸਾਹਿਬ, ਦੇਖ ਲਾ। ਆ ਦੱਬ ਲੈਣਗੇ ਜ਼ਮੀਨਾਂ, ਕੈਂਪਰ ਲਈ ਆਉਂਦੇ ਆ।
ਆ ਘਰ ਚੜਾ ਦੇ।
ਹਾਂ, ਉਹ ਦੇਖੋ ਕਰਾਂ ਆਹ ਆਉਂਦਾ। ਗੁੱਡ ਬਾਈ ਓਏ, ਗੁੱਡ। ਆ ਸੈਰ ਕਰੀ ਜਾਓ। ਹੋਰ ਠੀਕ ਹੋ ਜੀ? ਨਿਬੜ ਗਿਆ ਜੋਤ?
ਇਹਦਾ ਬਾਹਲਾ ਵੱਡਾ।
ਹਾਂ, ਕੋਈ ਹੱਲ ਇਹ ਗੱਲ ਦਾ?
ਕੋਈ ਹੱਲ ਨਹੀਂ।
ਆਹ ਦੇਖੋ ਲਾ, ਸ਼ੇਅਰ ਕਰੀ ਜਾਓ ਕਰਾਂ। ਹੋਰ ਠੀਕ ਠਾਕ ਜੀ? ਬਹੁਤ ਵੱਡਾ ਇਕੱਠ ਆ ਜੀ, ਜਮਾ ਸਿਰਾ ਗੱਲਬਾਤ ਹੋ ਗਈ। ਬਚਾਵਾਂਗੇ ਜ਼ਮੀਨਾਂ, ਘਬਰਾਇਓ ਨਾ। ਹੋਰ ਠੀਕ ਠਾਕ ਜੀ?
ਤਕੜੇ ਹੋ ਕੇ ਸੰਘਰਸ਼ ਦੇ ਮੈਦਾਨ ਚ ਆਓ ਜੀ, ਤਕੜੇ ਹੋ ਕੇ।
ਆਹ ਦੇਖੋ ਲਾ, ਕੋਈ ਹੱਲ ਕੱਢ ਦੇ ਜੋਤ।
ਇਹਦਾ ਬਾਹਲਾ ਵੱਡਾ ਇਕੱਠ ਆ। ਆਹ ਬਰਨਾਲੇ ਤੋਂ ਆਇਆ ਕੈਂਟਰ ਉਹਦੇ।
ਹਾਂ।
ਹਸਪਾਲ ਕਲਾਂ ਦਾ।
ਕੋਈ ਹੱਲ ਨਹੀਂ। ਬਸ ਟੁੱਟ ਕੇ ਰਿਕਾਰਡ। ਹੋਰ ਜੀ? ਠੀਕ ਆ ਜੀ, ਠੀਕ ਆ। ਕੋਈ ਹੱਲ ਹੀ ਨਹੀਂ। ਹੋਰ ਠੀਕ ਆ ਬਾਈ?
ਕਿਵੇਂ ਆ?
ਜੋਤ ਦਾ ਹੱਲ।
ਬਾਹਲਾ ਵੱਡਾ ਇਕੱਠ ਆ ਇਹਦਾ।
ਓਏ ਹੰਬ ਗਏ ਯਾਰ, ਹੁਣ ਕਿੰਨਾ ਕੁ ਦਿਖਾਈ ਜਾਵਾਂਗੇ?
ਇਹਦਾ ਮੁੱਕਦਾ ਨਹੀਂ।
ਆਹ ਦੇਖੋ, ਕੀ ਹਾਲ ਆ?
ਚੜ੍ਹਦੀ ਕਲਾ ਬਾਈ।
ਇਹ ਨਹੀਂ ਮੁੱਕਦਾ। ਕਰੀਏ ਬੰਦ ਫਿਰ?
ਇਹਦਾ ਮੁੱਕਦਾ ਨਹੀਂ।
ਇਹ ਇਕੱਠ ਨਹੀਂ ਮੁੱਕਣਾ, ਬੰਦ ਕਰਨ ਦਾ ਫਾਇਦਾ। ਹੋਰ ਜੀ, ਹੋਰ ਠੀਕ ਆ ਜੀ।